ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ Sk Saxena ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ। ਨਮਸਕਾਰ ਦੋਸਤੋ, ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਤੋਂ Sk Saxena ਦਾ ਪਿਆਰ ਭਰਾ ਨਮਸਕਾਰ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਸਿਵਲ ਹਸਪੀਟਲ ਨੂੰ ਲੈ ਕੇ ਕਿ ਆਖਿਰਕਾਰ ਸਿਵਲ ਹਸਪੀਟਲ ਜਿਹੜੀ ਸਰਵਿਸਾਂ ਚੱਲਦੀਆਂ ਸਿਹਤ ਨੂੰ, ਹੈਲਥ ਨੂੰ ਲੈ ਕੇ। ਸਾਡੇ ਵਿੱਚ ਅੱਜ ਸਟੂਡੀਓ ਵਿੱਚ ਮੌਜੂਦ ਨੇ ਉੱਘੇ ਸਮਾਜ ਸੇਵਕ ਸਾਡੇ ਵਿੱਚ ਮਿਸਟਰ ਰਾਜਨ ਸ਼ਾਰਦਾ ਜੀ। ਰਾਜਨ ਸ਼ਾਰਦਾ, ਇੱਕ ਵਾਰੀ ਫਿਰ ਤੋਂ ਤੁਹਾਡਾ ਆਮਨੇ ਸਾਹਮਣੇ ਸਟੂਡੀਓ 'ਚ ਸਵਾਗਤ ਕੀਤਾ ਜਾਂਦਾ ਹੈ।
ਨਮਸਕਾਰ ਸਕਸੈਨਾ ਜੀ।
ਸ਼ਾਰਦਾ ਜੀ, ਅਸੀਂ ਗੱਲਬਾਤ ਕਰਦੇ ਹਾਂ ਕਿ ਸਿਵਲ ਹਸਪੀਟਲ ਨੂੰ ਲੈ ਕੇ, ਸਿਹਤ ਨੂੰ ਲੈ ਕੇ ਅਸੀਂ ਗੱਲਬਾਤ ਕਰਦੇ ਹਾਂ ਕਿ ਜਿਵੇਂ ਕਿ ਹਰ ਜਗ੍ਹਾ ਸਰਵਿਸ ਹੈ, ਜਿਵੇਂ ਕਿ ਪੁਲਿਸ ਪ੍ਰਸ਼ਾਸਨ ਦੀ ਸਰਵਿਸ ਚੌਵੀ ਘੰਟੇ ਹੈ, ਅਸੀਂ ਗੱਲ ਕਰੀਏ ਫਾਇਰ ਬ੍ਰਿਗੇਡ ਦੀ ਸਰਵਿਸ ਚੌਵੀ ਘੰਟੇ ਹੈ, ਸਿਵਲ ਹਸਪੀਟਲ ਦੇ ਵਿੱਚ ਡਾਕਟਰਾਂ ਦੀ ਸਰਵਿਸ ਚੌਵੀ ਘੰਟੇ ਕਿਉਂ ਨਹੀਂ ਲਾਗੂ ਕੀਤੀ ਜਾ ਸਕਦੀ?
ਸਕਸੈਨਾ ਜੀ, ਇਹ ਲਾਗੂ ਸੀ।
ਜੀ।
ਇਹ ਕੁਝ ਸਾਲਾਂ ਤੋਂ ਇਹ ਸਰਵਿਸ ਬੰਦ ਹੋਈ ਹੈ। ਸਿਵਲ ਹਸਪੀਟਲ ਦੀ ਜਿਹੜੀ ਸਰਵਿਸ ਹੈ, ਉਹ ਜਨਤਾ ਦੀ ਸਿਹਤ ਦੇ ਨਾਲ ਜੁੜੀ ਹੋਈ ਹੈ। ਡਾਕਟਰ ਜਿਹੜੇ ਨੇ, ਉਹਨੂੰ ਆਪਾਂ ਦੂਸਰਾ ਰੱਬ ਮੰਨਦੇ ਹਾਂ।
ਜੀ।
ਠੀਕ ਹੈ, ਜੇ ਦੂਸਰਾ ਰੱਬ ਹੀ ਸਿਰਫ ਛੇ ਘੰਟੇ ਵਾਸਤੇ ਹੈ ਤੇ ਉਹ ਬਾਕੀ ਅਠਾਰਾਂ ਘੰਟੇ ਰੱਬ ਕਿੱਥੇ ਹੈ?
ਜੀ ਬਿਲਕੁਲ।
ਜਿਹੜੇ ਸਾਡੇ ਪਰਮ ਪਿਤਾ ਪਰਮਾਤਮਾ ਨੇ, ਉਹ ਤਾਂ ਚੌਵੀ ਘੰਟੇ ਹੈ।
ਜੀ।
ਤੇ ਇਹ ਦੂਸਰਾ ਰੱਬ ਅਠਾਰਾਂ ਘੰਟੇ ਕਿਉਂ, ਇਹ ਕਿੱਥੇ ਗਾਇਬ ਹੈ? ਸਿਵਲ ਹਸਪੀਟਲ ਦੇਖੋ, ਪੁਲਿਸ ਹੈ, ਕੋਈ ਛੁੱਟੀ ਨਹੀਂ, ਚੌਵੀ ਘੰਟੇ ਦੀ ਸਰਵਿਸ ਹੈ। ਬਿਜਲੀ ਬੋਰਡ ਹੈ, ਸਫਾਈ ਕਰਮਚਾਰੀ ਹੈ, ਫਾਇਰ ਬ੍ਰਿਗੇਡ ਹੈ, ਕੋਈ ਛੁੱਟੀ ਨਹੀਂ। ਤੇ ਡਾਕਟਰਾਂ ਦੀ ਕਿਉਂ ਨਹੀਂ ਅੱਠ ਅੱਠ ਘੰਟੇ ਦੀਆਂ ਤਿੰਨ ਸ਼ਿਫਟਾਂ? ਅਸੀਂ ਸਰਕਾਰ ਨੂੰ ਕਈ ਵਾਰੀ ਇਸ ਵਕਤ ਲਿਖ ਚੁੱਕੇ ਹਾਂ, ਸਰਕਾਰ ਨੂੰ ਬਹੁਤ ਵਾਰੀ ਅਸੀਂ ਇਹ ਲਿਖ ਚੁੱਕੇ ਹਾਂ, ਉੱਚ ਅਧਿਕਾਰੀਆਂ ਦੇ ਧਿਆਨ ਚ ਲਾ ਚੁੱਕੇ ਹਾਂ। ਉਹਨਾਂ ਨੇ ਸਾਨੂੰ ਇਹਦਾ ਜਵਾਬ ਤੇ ਕੀ ਦੇਣਾ, ਉਹਨਾਂ ਨੇ ਇਹਨੂੰ ਅਮਲੀ ਜਾਮਾ ਪਹਿਨਾਉਣਾ ਵੀ ਮੁਨਾਸਬ ਨਹੀਂ ਸਮਝਿਆ।
ਮੈਨੂੰ ਤਾਂ ਮਤਲਬ ਕਿ ਫਿਰ ਸਰਕਾਰਾਂ ਨਹੀਂ ਸਿਸਟਮ ਠੀਕ ਕਰਨਾ ਚਾਹੁੰਦੀਆਂ?
ਸਰ, ਸਰਕਾਰਾਂ ਹੀ ਅਹ, ਕਰਦੀਆਂ। ਅਗਰ ਸ- ਦੇਖੋ ਸਕਸੈਨਾ ਜੀ, ਸਰਕਾਰਾਂ ਚਾਹਣ ਤੇ ਕੀ ਨਹੀਂ ਹੋ ਸਕਦਾ?
ਬਿਲਕੁਲ।
ਸਵਾ ਸਾਲ ਤੋਂ ਬੈਠੇ ਕਿਸਾਨ ਪੰਦਰਾਂ ਮਿੰਟਾਂ 'ਚ ਸਰਕਾਰਾਂ ਨੇ ਚੁਕਾਤੇ।
ਬਿਲਕੁਲ।
ਤੇ ਕਿਆ ਸਿਵਲ ਹਸਪੀਟਲ ਦੇ ਡਾਕਟਰ ਨੂੰ ਨਹੀਂ, ਅਹ, ਉਹਨਾਂ ਦੇ ਹੁਕਮ ਨਹੀਂ ਲਾਗੂ ਹੋ ਸਕਦੇ?
ਕਿਉਂਕਿ ਜੇ ਅਸੀਂ ਓਪੀਡੀ ਦੀ ਗੱਲ ਕੀਤੀ ਸੀ, ਪੰਜ ਵਜੇ ਤੋਂ ਬਾਅਦ ਕੋਈ ਨਾ ਓਪੀਡੀ, ਨਾ ਪਰਚੀ, ਨਾ ਕਿਸੇ ਤਰ੍ਹਾਂ ਦੀ। ਆਮ ਗਰੀਬ ਇਨਸਾਨ ਫਿਰ ਆਖਿਰ ਜਾਏ ਤੇ ਜਾਏ ਕਿਤੇ? ਅਗਰ ਸਭ ਨਾਲੋਂ ਵੱਡੀ ਗੱਲ ਕਰੀਏ ਕਿ ਇੱਕ ਸਰਕਾਰ ਪੂਰੇ ਪੰਜਾਬ ਨੂੰ ਚਲਾ ਰਹੀ ਹੈ ਹਰ ਤਰ੍ਹਾਂ ਨਾਲ। ਪ੍ਰਾਈਵੇਟ ਜਿਹੜੇ ਸਿਸਟਮ ਹਸਪੀਟਲ ਤੁਸੀਂ ਦੇਖੋ ਕਿੰਨਾ ਨੀਟ ਐਂਡ ਕਲੀਨ, ਸਾਫ਼ ਸੁਥਰੇ ਹੈਗੇ ਨੇ।
ਬਿਲਕੁਲ।
ਕੀ ਸਰਕਾਰਾਂ ਕੋਲ ਇੰਨਾ ਤਗੜਾ ਬਜਟ ਹੈ, ਇੰਨਾ ਪੂਰਾ ਪੰਜਾਬ ਨੂੰ ਚਲਾ ਰਹੀ ਹੈ। ਐਮਰਜੈਂਸੀ ਦੀ ਗੱਲ ਕਰੀਏ ਤੇ ਤੁਸੀਂ ਐਮਰਜੈਂਸੀ ਦੇ ਵਿੱਚ ਪੈਰ ਰੱਖ ਕੇ ਪੰਜ ਦਸ ਮਿੰਟ ਖੜੇ ਨਹੀਂ ਹੋ ਸਕਦੇ।
ਸਕਸੈਨਾ ਜੀ, ਇਹਦੇ ਬਾਰੇ ਹੁਣ ਮੈਂ ਇਸ ਵੇਲੇ ਅਹ, ਤੁਹਾਨੂੰ ਮੈਂ ਦਿਖਾ ਸਕਦਾ ਵਾਂ ਆਪਣੇ ਜਿਹੜੇ ਇਹਨਾਂ ਨਾਲ ਅਹ, ਪੱਤਰ ਚਿੱਠੀਆਂ ਲਿਖੀਆਂ, ਉਹਨਾਂ ਰਾਹੀਂ ਸਰਕਾਰ ਨੂੰ ਜਗਾਇਆ। ਪਰ ਦੇਖੋ, ਸਮਾਚਾਰ ਪੱਤਰ ਕਹਿੰਦੇ ਨੇ, ਤੁਹਾਡੀਆਂ ਆਪਣੀਆਂ ਨਿਊਜ਼ ਚ ਆਉਂਦਾ ਵੀ ਉੱਥੇ ਕੁੱਤੇ ਸੁੱਤੇ ਪਏ ਨੇ, ਗੱਦੇ ਫਟੇ ਪਏ ਨੇ, ਪੱਖੇ ਹੈ ਨਹੀਂ।
ਜੀ। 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 ਬਿਲਕੁਲ। ਜੀ।
ਉਸੇ ਹਸਪੀਟਲ ਦੇ ਵਿੱਚ ਸੀਨੀਅਰ ਡਾਕਟਰ ਜਿਹੜੇ ਏਸੀਆਂ 'ਚ ਬੈਠੇ ਨੇ, ਮਰੀਜ਼ ਵਾਸਤੇ ਪੀਣ ਨੂੰ ਪਾਣੀ ਹੈ ਨਹੀਂ, ਵੀਲ ਚੇਅਰ ਹੈ ਨਹੀਂ।
ਜੀ।
ਮੈਂ ਤੁਹਾਨੂੰ ਉਹ ਸਮਾਚਾਰ ਪੱਤਰਾਂ ਦੀਆਂ ਫੋਟੋਆਂ ਦਿਖਾ ਸਕਦਾ ਜਿਹੜੇ ਲੀਡਿੰਗ ਨਿਊਜ਼ਪੇਪਰ ਨੇ ਜਲੰਧਰ ਸ਼ਹਿਰ ਦੇ, ਜਿਨ੍ਹਾਂ ਦਾ ਪੂਰੇ ਹਿੰਦੁਸਤਾਨ ਦੇ ਵਿੱਚ ਨਿਊਜ਼ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਟ੍ਰਿਬਿਊਨ ਹੈ, ਜਿਨ੍ਹਾਂ 'ਚ ਪੰਜਾਬ ਕੇਸਰੀ ਹੈ।
ਜੀ। ਜੀ।
ਸਕਸੈਨਾ ਜੀ, ਵੀਲ ਚੇਅਰ ਨਾ ਹੋਣ ਕਰਕੇ ਪੇਸ਼ੈਂਟ ਜਿਹੜੇ ਨੇ ਆਪਣੇ ਉਹਦੇ ਪੇਸ਼ੈਂਟ ਦੇ ਅਟੈਂਡੈਂਟ ਜਿਹੜੇ ਪੇਸ਼ੈਂਟ ਨੂੰ ਗੋਦੀ ਵਿੱਚ ਲੈ ਕੇ ਜਾ ਰਹੇ ਨੇ ਸਿਵਲ ਹਸਪੀਟਲ ਦੇ ਅੰਦਰ।
ਬਿਲਕੁਲ ਬਿਲਕੁਲ ਰਾਜਨ ਜੀ, ਬਿਲਕੁਲ।
ਇਹ ਤੁਸੀਂ ਦੇਖਿਆ ਹੋਣਾ, ਉੱਥੇ ਦੇਖੋ ਕੁੱਤੇ ਸੁੱਤੇ ਪਏ ਨੇ, ਕੁੱਤੀਆਂ ਨੇ ਬੱਚੇ ਦਿੱਤੇ ਹੋਏ ਨੇ, ਔਰ ਫਿਰ ਜੇ ਉੱਥੇ ਬੱਚਾ ਹੁੰਦਾ ਤੇ ਵਧਾਈ ਮੰਗੀ ਜਾਂਦੀ ਹੈ।
ਜੀ।
ਉਹ ਵੀ ਅਸੀਂ ਡੀਸੀ ਸਾਹਿਬ ਦੇ ਧਿਆਨ 'ਚ ਲਿਆਂਦਾ।
ਜੀ ਜੀ।
ਮਤਲਬ ਕਹਿਣ ਦਾ, ਸਿਹਤ ਜਿਹੜੀ ਹੈ ਉਹਨੂੰ ਲੈ ਕੇ ਕਿਉਂ ਨਹੀਂ ਸਰਕਾਰ ਸਰਕਾਰ ਦਾਅਵੇ ਤੇ ਇੰਨੇ ਕਰਦੀ ਹੈ।
ਸ਼ਾਰਦਾ ਜੀ, ਗੱਲ ਕਰੀਏ ਡੀਸੀ ਸਾਹਿਬ ਦੀ ਗੱਲ ਹੀ ਕਰੀ, ਕਿਆ ਡੀਸੀ ਸਾਹਿਬ ਨੂੰ ਨਹੀਂ ਪਤਾ ਕਿ ਮੈਂ ਇੱਕ ਜ਼ਿਲ੍ਹੇ 'ਚ ਲੱਗਾ ਹਾਂ, ਕਿ ਮੇਰੀ ਜ਼ਿੰਮੇਵਾਰੀ ਬਣਦੀ ਹਰ ਤਰ੍ਹਾਂ ਦੀ, ਉਹਦਾ ਫਰਜ਼ ਨਹੀਂ ਬਣਦਾ ਕਿ ਹਰ ਡਿਪਾਰਟਮੈਂਟ 'ਤੇ ਜਾ ਕੇ ਖਾਸ ਤੌਰ ਤੇ ਸਿਹਤ ਨੂੰ ਹੌਸਪੀਟਲ ਜਾ ਕੇ ਕਦੇ ਉਹਨਾਂ ਨੇ ਵਿਜ਼ਿਟ ਮੇਰੇ ਖਿਆਲ ਨਾਲ ਕੀਤਾ ਨਹੀਂ ਹੋਏਗਾ ਸ਼ਾਇਦ।
ਸਰ, ਅਸੀਂ ਤੇ ਕਈ ਵਾਰੀ ਕਹਿ ਚੁੱਕੇ ਸਰਪ੍ਰਾਈਜ਼ ਵਿਜ਼ਿਟ ਕਰੋ।
ਬਿਲਕੁਲ।
ਡੀਸੀ ਸਾਹਿਬ ਤਾਂ ਜ਼ਿਲ੍ਹੇ ਦੇ ਮਾਲਕ ਨੇ, ਉਹਨਾਂ ਨੂੰ ਤਾਂ ਪਲ ਪਲ ਦੀ ਹਰ ਸਾਰੀ ਖਬਰ ਹੈ।
ਜੀ।
ਦੇਖੋ, ਨੌ ਕਨਸਟੀਚੁਐਂਸੀਆਂ ਉਹਨਾਂ ਦੇ ਅੰਡਰ ਆਉਂਦੀਆਂ। ਜੇ ਉਹਨਾਂ ਨੂੰ ਸ਼ਾਹਕੋਟ ਦੀ ਨੌਲੇਜ ਆ, ਆਦਮਪੁਰ ਦੀ ਨੌਲੇਜ ਆ, ਕਰਤਾਰਪੁਰ ਦੀ ਨੌਲੇਜ ਆ, ਤੇ ਜਲੰਧਰ ਬੈਠੇ ਸਿਵਲ ਹਸਪੀਟਲ ਦੀ ਕੋਈ ਨੌਲੇਜ ਨਹੀਂ ਉਹਨਾਂ ਨੂੰ।
ਜੀ, ਅਸੀਂ ਗੱਲ ਕਰੀਏ ਸ਼ਾਰਦਾ ਜੀ, ਜਿਹੜੀ ਜਨਤਾ, ਆਮ ਜਨਤਾ ਸਰਕਾਰਾਂ ਨੂੰ ਆਪਣੇ ਫੰਡਾਂ 'ਚੋਂ, ਆਪਣੇ ਟੈਕਸਾਂ ਤੋਂ ਹਰ ਤਰ੍ਹਾਂ ਦੇ ਪੇਮੈਂਟ ਕਟਾਉਂਦੀ ਆ, ਉਸ ਇਨਸਾਨ ਨੂੰ ਸਿਵਲ ਹਸਪੀਟਲ ਜਾਣ ਦੀ ਲੋੜ ਪੈਂਦੀ। ਸਿਵਲ ਹਸਪੀਟਲ ਦੀ ਗੱਲ ਕਰੀਏ ਸਰ, ਹਾਰਟ ਨੂੰ ਲੈ ਕੇ ਵੀ ਕਿਸੇ ਤਰ੍ਹਾਂ ਦਾ ਕੋਈ ਉੱਥੇ ਹੈ ਨਹੀਂ, ਉੱਥੇ ਇਲਾਜ ਹੀ ਨਹੀਂ ਕਿਸੇ ਤਰ੍ਹਾਂ ਦਾ।
ਸਰ, ਕਿਸੇ ਹਸਪੀਟਲ, ਸਿਵਲ ਹਸਪੀਟਲ ਖਾਸ ਕਰਕੇ ਕੋਈ ਹਾਰਟ ਦਾ ਇਲਾਜ ਹੈ ਨਹੀਂ, ਕੋਈ ਗੋਡੇ ਬਦਲਣ ਦਾ ਇਲਾਜ ਹੈ ਨਹੀਂ। ਤੁਸੀਂ ਮੈਨੂੰ ਇਹ ਦੱਸੋ ਸਕਸੈਨਾ ਜੀ, ਇੱਕ ਗਰੀਬ ਆਦਮੀ, ਰੱਬ ਨਾ ਕਰੇ ਉਹਨੂੰ ਕੋਈ ਹਾਰਟ ਦੀ ਪ੍ਰੋਬਲਮ ਆ ਜਾਂਦੀ ਹੈ, ਪੈਸੇ ਉਹਦੇ ਕੋਲ ਹੈ ਨਹੀਂ, ਪ੍ਰਾਈਵੇਟ ਜਾਂਦਾ ਹੈ ਤੇ ਉੱਥੇ ਪੈਕੇਜ ਹੈ ਤਿੰਨ ਲੱਖ, ਪੰਜ ਲੱਖ, ਤੇ ਉਹਦੇ ਵਿਚਾਰੇ ਕੋਲ ਪੰਜਾਹ ਹਜ਼ਾਰ ਵੀ ਹੈ ਨਹੀਂ। ਤੇ ਸਿਵਲ ਹਸਪੀਟਲ ਜਿਹੜੇ ਨੇ ਉਹ ਸਰਕਾਰ ਨੇ ਕਾਹਦੇ ਵਾਸਤੇ ਬਣਾਏ ਨੇ?
ਬਿਲਕੁਲ।
ਗਰੀਬ ਆਦਮੀ ਵਾਸਤੇ। ਤੇ ਅੱਜ ਤੱਕ ਮੈਨੂੰ ਦੱਸ ਦਿਓ ਕਿਸੇ ਪੰਜਾਬ 'ਚ ਸਿਵਲ ਹਸਪੀਟਲ ਦੇ ਵਿੱਚ ਕੋਈ ਹਾਰਟ ਦਾ ਇਲਾਜ ਹੋਇਆ ਹੋਵੇ? ਨਾ ਸਿਵਲ ਦੇ ਵਿੱਚ ਕੋਈ ਡਾਕਟਰ ਆਪਣਾ ਇਲਾਜ ਕਰਾਂਦਾ, ਨਾ ਕੋਈ ਰਾਜਨੇਤਾ ਇਲਾਜ ਕਰਾਂਦਾ, ਨਾ ਕੋਈ ਉੱਚ ਅਧਿਕਾਰੀ ਇਲਾਜ ਕਰਾਂਦਾ, ਨਾ ਕੋਈ ਮੇਰੇ ਵਰਗਾ ਸੋਸ਼ਲ ਵਰਕਰ ਵੀ ਨਹੀਂ ਜਾਂਦਾ ਸਿਵਲ ਹਸਪੀਟਲ 'ਚ ਇਲਾਜ ਕਰ।
ਜੀ। ਬਿਲਕੁਲ।
ਜਾਈਏ ਕਿ ਉੱਥੇ ਹੈ ਹੀ ਕੁਛ ਨਹੀਂ।
ਅਸੀਂ ਗੱਲ ਕਰੀਏ ਅਗਰ ਸਿਵਲ ਹਸਪੀਟਲ ਦੇ ਡਾਕਟਰਾਂ ਦੀ ਗੱਲ ਕਰੀਏ, ਐਮਰਜੈਂਸੀ ਦੀ ਗੱਲ ਕਰੀਏ, ਰਾਜਨ ਸ਼ਾਰਦਾ ਅਸੀਂ ਟੀਮ ਦੇ ਨਾਲ ਕਾਫੀ ਵਾਰੀ ਵਿਜ਼ਿਟ ਵੀ ਕੀਤਾ ਗਏ ਹਾਂ। ਕਦੇ ਕਦੇ ਤੁਸੀਂ ਡਾਕਟਰਾਂ ਦਾ ਵੇ ਆਫ ਟਾਕਿੰਗ, ਉਹਨਾਂ ਦਾ ਬੋਲਣ ਦਾ ਤਰੀਕਾ ਇੰਨਾ ਕੁ ਰਫ ਹੁੰਦਾ ਨਾ ਕਿ ਹਰ ਮਰੀਜ਼ ਆਮ, ਅਸੀਂ ਅਸੀਂ ਖੁਦ ਵਿਜ਼ਿਟ ਕੀਤਾ, ਉਹਨਾਂ ਦੇ ਬੋਲਣ ਦਾ ਤਰੀਕਾ ਵੀ ਬੜਾ ਮਤਲਬ ਗੰਦਾ ਬਿਹੇਵ ਜਿਹਾ ਕਿ ਆਮ ਮਰੀਜ਼ ਵਾਸਤੇ ਫਿਰ ਤੇ ਉਹ ਉਹਨਾਂ ਨੂੰ ਵੈਸੇ ਨਹੀਂ ਛੱਡ ਦੇਣਗੇ, ਸਾਡੇ ਵਰਗੇ ਲੋਕਾਂ ਨੂੰ ਤਾਂ ਬੋਲਦੇ ਨੇ।
ਸਰ, ਉਹ ਇਸ ਕਰਕੇ ਹੈ ਕਿਉਂਕਿ ਉਹ ਡਾਕਟਰ ਜਿਹੜੇ ਨੇ ਉਹ ਠੇਕੇ ਤੇ ਰੱਖੇ ਹੋਏ ਨੇ।
ਜੀ।
ਔਰ ਨਹੀਂ ਵੀ ਠੇਕੇ ਤੇ ਰੱਖੇ, ਜਿਹੜੇ ਸਰਕਾਰੀ ਨੌਕਰੀ ਹੈ ਉਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ। ਜਵਾਬਦੇਹੀ ਹੋਣੀ ਚਾਹੀਦੀ ਨਾ, ਜਵਾਬਦੇਹੀ ਤਾਂ ਹੈ ਹੀ ਕੋਈ ਨਹੀਂ।
ਸ਼ਾਰਦਾ ਜੀ, ਠੇਕੇ ਤੇ ਰੱਖਣ ਦੀ ਨੌਬਤ ਕੀ ਕਾਰਨ ਕੀ, ਕਿਉਂ ਠੇਕੇ ਤੇ ਰੱਖੇ ਜਾਂਦੇ ਨੇ?
ਸਰ
ਸਰਕਾਰੀ ਡਾਕਟਰ ਠੇਕੇ ਤੇ ਰੱਖੇ ਜਾਂਦੇ ਨੇ, ਮੰਨ ਲਓ ਤੁਹਾਡੀ ਗੱਲ, ਸਰਕਾਰੀ ਡਾਕਟਰ ਠੇਕੇ ਤੇ ਰੱਖਦੇ ਨੇ, ਕੀ ਕਦੇ ਇਸ ਤਰ੍ਹਾਂ ਵੀ ਹੋਇਆ ਹੈ ਕਿ ਡੀਸੀ ਨੂੰ ਵੀ ਠੇਕੇ ਤੇ ਰੱਖਿਆ ਹੋਇਆ, ਕਾਰਪੋਰੇਸ਼ਨ ਕਮਿਸ਼ਨਰ ਨੂੰ ਵੀ ਠੇਕੇ ਤੇ ਰੱਖਿਆ ਹੋਇਆ?
ਸਰ ਸਰ, ਮੈਂ ਤੁਹਾਡੇ ਨਾਲ ਇਹੀ ਗੱਲ ਕਰਨ ਲੱਗਾ, ਇਹੀ ਗੱਲ ਕਰਨ ਲੱਗਾ।
ਹਾਂ
ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਨੇ ਚਲੋ ਬਾਕੀ ਕਲਰਕਾਂ ਦੀ, ਅਸੀਂ ਮਹਿਕਮੇ ਦੇ ਕਲਰਕਾਂ ਦੀ ਗੱਲ ਕਰਦੇ ਆ, ਹੈ ਤੇ ਉਹ ਵੀ ਨਹੀਂ ਰੱਖੇ ਜਾ ਸਕਦੇ। ਇਹ ਸਿਹਤ ਨਾਲ ਜੁੜਿਆ ਮਸਲਾ ਹੈ। ਕਦੀ ਡਾਕਟਰ ਵੀ ਠੇਕੇ ਤੇ ਰੱਖ, ਕਦੀ ਸਿਵਲ ਸਰਜਨ ਦੇਖਿਆ ਠੇਕੇ ਤੇ ਰੱਖਿਆ?
ਬਿਲਕੁਲ।
ਕਦੀ ਐਸਐਮਓ ਠੇਕੇ ਤੇ ਰੱਖਿਆ ਦੇਖਿਆ ਤੁਸੀਂ? ਡਾਕਟਰ ਹੀ ਕਿਉਂ? ਚਲੋ ਜੇ ਤੁਸੀਂ ਸੌ ਡਾਕਟਰ ਰੱਖ ਲਿਆ ਠੇਕੇ ਤੇ, ਸਕਸੈਨਾ ਜੀ, ਕਿਆ ਸਰਕਾਰ ਨੇ ਕਦੀ ਇਨਕੁਆਇਰੀ ਕੀਤੀ ਵੀ ਡਾਕਟਰ ਸੌ ਹੀ ਹੈ ਠੇਕੇ ਤੇ ਔਰ ਸਹੀ ਕੰਮ ਕਰ ਰਿਹਾ?
ਜੀ।
ਤਨਖਾਹ ਤੇ ਰਾਤੀ ਉਹਨਾਂ ਨੂੰ ਸੁੱਤੇ ਪਿਆਂ ਨੂੰ ਆਨਲਾਈਨ ਆ ਜਾਂਦੀ ਹੈ।
ਨਹੀਂ, ਠੇਕੇਦਾਰੀ ਨੇ ਤਾਂ ਸੁਣਨਾ ਚਾਹਿਆ
ਠੇਕੇਦਾਰੀ ਪ੍ਰਥਾ ਤੇ ਹੈ ਹੀ ਨਹੀਂ, ਮਾਨਯੋਗ ਸੁਪਰੀਮ ਕੋਰਟ
ਸੁਣਨਾ ਚਾਹਿਆ ਕਿ ਅਗਰ ਸੌ ਡਾਕਟਰ ਠੇਕੇ ਤੇ ਰੱਖਿਆ ਤਾਂ ਸੌ ਦੇ ਵਿੱਚੋਂ ਤੇ ਚਾਲੀ ਦਾ ਠੇਕਾ ਭਰਿਆ ਹੋਗਾ, ਸੱਤਰ ਸੱਤਰਾਂ ਦੀ ਤਾਂ ਤਨਖਾਹ ਬਿਲਕੁਲ ਇੱਕ ਸਰਕਾਰ ਨੂੰ ਚੂਨਾ ਹੀ ਲੱਗਦਾ ਤਨਖਾਹ ਤੇ।
ਸਰ, ਉਹੀ ਉਹੀ ਪਬਲਿਕ ਫੰਡ ਦਾ ਧਰੋਹ ਹੋ ਰਿਹਾ, ਹੋਰ ਕੀ ਹੋ ਰਿਹਾ?
ਜੀ
ਮੈਂ ਇਹੀ ਤੇ ਤੁਹਾਡੇ ਨਾਲ ਗੱਲ ਕਰ ਰਿਹਾ।
ਸ਼ਾਇਦ ਤੁਸੀਂ ਕਦੇ ਸਿਵਲ ਹਸਪੀਟਲ ਵਿਜ਼ਿਟ ਕੀਤਾ?
ਸਰ, ਮੈਂ ਤਾਂ ਪੰਜ ਪੰਜ ਹਜ਼ਾਰ ਵਾਰੀ ਕੀਤਾ ਵਿਜ਼ਿਟ, ਔਰ ਉਹਦੀਆਂ ਮੈਂ ਚਿੱਠੀਆਂ ਵੀ ਪਾਈਆਂ, ਸੀਐਮ ਸਾਹਿਬ ਨੂੰ ਵੀ ਪਾਈਆਂ, ਚੀਫ ਸੈਕਟਰੀ ਸਾਹਿਬ ਨੂੰ ਵੀ ਪਾਈਆਂ, ਹੈਲਥ ਮਿਨਿਸਟਰ ਸਾਹਿਬ ਨੂੰ ਵੀ ਪਾਈਆਂ, ਡੀਸੀ ਸਾਹਿਬ ਨੂੰ ਵੀ ਪਾਈਆਂ।
ਹੂੰ ਹੂੰ ਜੀ। ਜੀ। ਜੀ।
ਉਹਨਾਂ ਨੇ ਮਤਲਬ ਮੈਨੂੰ ਜੋ ਲੱਗਦਾ ਵੀ ਜਦੋਂ ਅਸੀਂ ਕੋਈ ਪਬਲਿਕ ਦੇ ਹੱਕ ਦੀ ਗੱਲ ਦੀ ਚਿੱਠੀ ਪਾਉਂਦੇ ਆ ਨਾ, ਤੇ ਉਹਨਾਂ ਨੇ ਬਹੁਤ ਵੱਡਾ ਡਸਟਬਿਨ ਲਾਇਆ ਹੋਇਆ, ਉਹ ਜਿਹਦੇ ਚ ਸੁੱਟ ਦਿੰਦੇ ਨੇ, ਬਾਅਦ ਚ ਰੱਦੀ ਵੇਚ ਦਿੰਦੇ ਨੇ।
ਜੀ ਜੀ। ਓਕੇ।
ਕਦੀ ਸਾਨੂੰ ਕੋਈ ਜਵਾਬ ਨਹੀਂ ਆਇਆ, ਕਦੀ ਉਹਦੇ ਤੇ ਕੋਈ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ। ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਦਾ ਵਾਂ, ਸਾਡੇ ਇੰਡਸਟਰੀਅਲ ਏਰੀਆ ਦੇ ਵਿੱਚ ਕਮਿਊਨਿਟੀ ਹੈਲਥ ਸੈਂਟਰ ਬਣਿਆ, ਤੀਹ ਬੈੱਡ ਦਾ ਹਸਪੀਟਲ ਹੈ,
ਜੀ। ਹੂੰ ਹੂੰ
ਉਹਦੇ ਵਿੱਚ ਆਪਰੇਸ਼ਨ ਥੀਏਟਰ ਵੀ ਹੈ।
ਠੀਕ ਹੈ।
ਅੱਜ ਤੱਕ ਉੱਥੇ ਕੋਈ ਆਪਰੇਸ਼ਨ ਨਹੀਂ ਹੋਇਆ।
ਨਹੀਂ, ਉਹ ਪ੍ਰਾਈਵੇਟ ਖੋਲਿਆ ਸਰਕਾਰੀ ਖੋਲਿਆ?
ਸਰਕਾਰੀ ਹੈ।
ਠੀਕ ਹੈ।
ਤੇ ਡਾਕਟਰ ਮਨਮੋਹਨ ਸਿੰਘ ਉਹਨਾਂ ਨੇ ਫੰਡਿੰਗ ਕੀਤੀ ਸੀ, ਉਹਨਾਂ ਨੇ ਸੀ ਵੀ ਤੀਹ ਤੀਹ ਬੈੱਡ ਦੇ ਹਸਪੀਟਲ ਬਣਾਏ ਜਾਣ, ਵੀ ਸਿਵਲ ਹਸਪੀਟਲ ਦਾ ਲੋਡ ਘਟ ਜਾਏ।
ਜੀ। ਬਿਲਕੁਲ ਬਿਲਕੁਲ।
ਉੱਥੇ ਬੜੀ ਦੁੱਖ ਦੇ ਨਾਲ ਤੁਹਾਨੂੰ ਦੱਸਣਾ ਪੈ ਰਿਹਾ ਸਕਸੈਨਾ ਜੀ, ਉੱਥੇ ਢਾਈ ਮਹੀਨੇ ਬਿਜਲੀ ਦਾ ਕਨੈਕਸ਼ਨ ਹੀ ਕੱਟਿਆ ਰਿਹਾ।
ਅੱਛਾ।
ਜਦੋਂ ਮੇਰੇ ਧਿਆਨ ਚ ਆਇਆ, ਮੇਰੇ ਨਾਲ ਇੱਕ ਸੋਸ਼ਲ ਵਰਕਰ ਨੇ, ਸੀਨੀਅਰ ਸਿਟੀਜ਼ਨ ਨੇ, ਸੂਰਜ ਵਿਰਦੀ ਜੀ, ਰਾਇਲ ਕਲੱਬ ਦੇ ਰਾਮਨਗਰ ਤੋਂ ਜਨਰਲ ਸੈਕਟਰੀ ਨੇ, ਉਹਨਾਂ ਨੇ ਜਦ ਮੇਰੇ ਧਿਆਨ ਚ ਲਿਆਇਆ, ਅਸੀਂ ਦੋਨੋਂ ਅਗਲੇ ਦਿਨ ਸਵੇਰੇ ਚਿੱਠੀ ਲਿਖ ਕੇ ਆਪਣੇ ਡੀਸੀ ਸਾਹਿਬ ਸੀ ਸਰਦਾਰ ਜਸਪ੍ਰੀਤ ਸਿੰਘ ਜੀ, ਉਹਨਾਂ ਦੇ ਕੋਲ ਗਏ।
ਜੀ ਜੀ। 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 ਜੀ ਜੀ।
ਡੀਸੀ ਸਾਹਿਬ, ਸਿਵਲ ਹਸਪੀਟਲ ਦੀ ਹਸਪੀਟਲ ਦੀ ਬੱਤੀ ਕੱਟੀ ਗਈ। ਉਹਨਾਂ ਨੇ ਪੁੱਛਿਆ, ਕਹਿੰਦੇ ਜੀ ਬਿਜਲੀ ਦਾ ਬਿੱਲ ਨਹੀਂ ਦਿੱਤਾ।
ਅੱਛਾ।
ਚਾਰ ਲੱਖ ਸਤਾਈ ਹਜ਼ਾਰ ਰੁਪਈਆ ਦੋ ਘੰਟੇ ਦੇ ਵਿੱਚ ਉਸੇ ਵੇਲੇ ਉਹਨਾਂ ਨੇ ਉਹਨਾਂ ਨੂੰ ਹੁਕਮ ਕੀਤੇ ਵੀ ਜਮ੍ਹਾਂ ਕਰਾਓ ਤੇ ਬੱਤੀ ਚੱਲੀ।
ਨਹੀਂ, ਜਮਾ ਕੀ
ਦੀਵਾਲੀ ਦਾ ਦਿਨ ਤੇ ਸਿਵਲ ਹਸਪੀਟਲ ਦਾ ਕਨੈਕਸ਼ਨ ਕੱਟਿਆ ਹੋਇਆ।
ਉਹ ਬਿੱਲ ਜਮਾ ਕਿਹਨਾਂ ਨੇ ਕਰਾਉਣਾ ਹੁੰਦਾ?
ਸਿਵਲ ਹਸਪੀਟਲ ਨੇ,
ਇਹਦਾ ਮਤਲਬ ਹੈ ਕਿ ਸਿਵਲ ਹਸਪੀਟਲ ਦਾ ਜਿਹੜਾ ਸਰਕਾਰ ਨੇ ਜਾਂ ਸਿਵਲ ਹਸਪੀਟਲ ਕੋਲ ਫੰਡ, ਤੇ ਇਹ ਸਰਕਾਰੀ ਹਸਪੀਟਲ ਦਾ ਹੈ, ਸਰਕਾਰ ਹੀ ਸਰਕਾਰ ਹੀ ਸਰਕਾਰ ਨੂੰ ਕੱਟਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਫਿਰ ਕਿਸ ਤਰੀਕੇ ਨਾਲ ਜਨਤਾ ਦਾ ਭਲਾ ਹੋਏਗਾ?
ਸਰਕਾਰ ਨਹੀਂ ਕਰਾਉਣਾ, ਉਹ ਸਰਕਾਰ ਸਿਵਲ ਹਸਪੀਟਲ ਹੀ ਆ। ਇਹ ਤੇ ਇਹੀ ਤੇ ਹੈ, ਇਹੀ ਤੇ ਜਨਤਾ ਨਾਲ ਧਰੋਹ ਹੋ ਰਿਹਾ।
ਅੱਛਾ ਸ਼ਾਰਦਾ ਜੀ, ਇੱਕ ਗੱਲ ਹੋਰ ਪਤਾ ਕਰਦਾ, ਤੁਸੀਂ ਕਾਫੀ ਲੰਬੇ ਸਮੇਂ ਤੋਂ ਸਮਾਜ ਸੇਵਾ ਦੇ ਵਿੱਚ ਆਏ ਹੋ, ਕਾਫੀ ਵੱਡੇ ਵੱਡੇ ਮੁੱਦੇ ਤੁਸੀਂ ਚੁੱਕੇ, ਉਹਨਾਂ ਨੂੰ ਸਕਸੈਸਫੁਲ ਵੀ ਕੀਤਾ, ਧਿਆਨ 'ਚ ਵੀ ਲਿਆਂਦਾ, ਉਹਨਾਂ ਨੂੰ ਕਿਤੇ ਸਿਰੇ ਵੀ ਲਾਇਆ।
ਤੁਸੀਂ ਮਾਰਨਿੰਗ ਜਾਂਦੇ ਹੋ ਨੌ ਦਸ ਵਜੇ ਨਾਲ, ਫਿਲਹਾਲ ਤਾਂ ਪਹਿਲਾਂ ਡਾਕਟਰ ਸਾਹਿਬ ਆਪਣੇ ਜਿੰਨੇ ਵੀ ਸਰਕਾਰੀ ਹਸਪਤਾਲ ਆਪਣੀ ਮਰਜ਼ੀ ਦੇ ਨਾਲ ਆਉਂਦੇ ਆ, ਠੀਕ ਹੈ ਜੀ?
ਬਿਲਕੁਲ ਬਿਲਕੁਲ।
ਅਗਰ ਮਰਜ਼ੀ ਦੇ ਨਾਲ ਆਉਂਦੇ ਤੇ ਕਿਸੇ ਨੂੰ ਐਮਰਜੈਂਸੀ ਤੋਂ ਆਪਣੀ ਮਰਜ਼ੀ ਦੇ ਨਾਲ ਗੱਲ ਸੁਣਦੇ, ਆਪਣੀਆਂ ਮਨ ਮਰਜ਼ੀਆਂ ਪੂਰੀਆਂ ਕਰਦੇ ਨੇ।
ਬਿਲਕੁਲ।
ਉਹੀ ਸਰਕਾਰੀ ਹਸਪੀਟਲ ਨੇ ਆਪਣੇ ਪ੍ਰਾਈਵੇਟ ਘਰਾਂ ਦੇ ਵਿੱਚ ਜਾਂ ਸਾਈਡਾਂ ਤੇ ਹਸਪੀਟਲ ਜਾਂ ਕਲੀਨਿਕ ਵੀ ਪ੍ਰਾਈਵੇਟ ਖੋਲੇ ਹੋਏ ਨੇ। ਪਹਿਲਾਂ ਤਾਂ ਦੱਸੋ ਕਿ ਇਹ ਅਲਾਉਡ ਹੈ ਵੈਸੇ?
ਬਿਲਕੁਲ ਬਿਲਕੁਲ ਅਲਾਉਡ ਨਹੀਂ। ਮੈਂ ਤੁਹਾਡੇ ਨੋਟਿਸ 'ਚ ਲਿਆਨਾ,
ਜੀ
ਸ਼੍ਰੀਮਤੀ ਨਵਜੋਤ ਕੌਰ ਸਿੱਧੂ ਹੈਲਥ ਮਿਨਿਸਟਰ ਸੀ, ਉਹਨਾਂ ਨੇ ਬੁਰਕਾ ਪਾ ਕੇ ਪ੍ਰਾਈਵੇਟ ਡਾਕਟਰ ਦੇ ਓਪੀਡੀ ਚ ਉਹਨੂੰ ਫੜ ਲਿਆ ਸੀ।
ਜੀ ਜੀ ਜੀ
ਸ਼੍ਰੀਮਤੀ ਲక్ష్ਮੀਕਾਂਤ ਚਾਵਲਾ, ਉਹਨਾਂ ਨੇ ਫੜ ਲਿਆ ਸੀ।
ਹੂੰ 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 ਹੂੰ
ਤੇ ਇਹ ਬਾਕੀ ਸਰਕਾਰਾਂ ਕਿਉਂ ਸੁੱਤੀਆਂ ਪਈਆਂ?
ਨਹੀਂ, ਫਿਰ ਕਾਰਨ ਕੀ ਹੈ ਕਿ ਜੇ ਪਤਾ ਕਿ ਸ਼ਹਿਰਾਂ ਵਿੱਚ ਇੱਕ ਬਹੁਤ ਵੱਡੇ ਘਪਲੇ ਹੋ ਰਹੇ ਆ, ਕਰਪਸ਼ਨ ਹੋ ਰਹੀ ਹੈ।
ਇਹ ਤੇ ਇਹਦਾ ਮਤਲਬ ਤੇ ਇਹੀ ਹੈ ਜੀ, ਮਿਲੀ ਜੁਲੀ ਹੈ ਸਾਰਿਆਂ ਦੀ।
ਮਤਲਬ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜੇ ਅਹ, ਅਹ, ਸਰਕਾਰੀ ਡਾਕਟਰ ਨੇ ਸ਼ਾਮ ਨੂੰ ਪ੍ਰਾਈਵੇਟ ਹਸਪੀਟਲ ਆਪਣਾ ਚਲਾਉਂਦੇ, ਕਲੀਨਿਕ ਚਲਾਉਂਦੇ ਆ, ਦਿਨੇ ਅਗਰ ਉਹਨਾਂ ਕੋਲ ਕੋਈ ਮਰੀਜ਼ ਆਂਦਾ ਤੇ ਉਹੀ ਮਰੀਜ਼ ਨੂੰ ਉੱਥੇ ਵਧੀਆ ਤਰੀਕੇ ਨਾਲ ਨਹੀਂ ਦੇਖਿਆ ਜਾਂਦਾ।
ਹਾਂਜੀ,
ਉਹਨਾਂ ਨੂੰ ਆਪਣੇ ਕਲੀਨਿਕ ਦਾ ਪਤਾ ਦਿੱਤਾ ਕਿ ਸ਼ਾਮ ਨੂੰ ਤੁਸੀਂ ਉੱਥੇ ਆ ਕੇ ਵਿਜ਼ਿਟ ਕਰੋ, ਤਾਂ ਉਹੀ ਮਰੀਜ਼ ਨੂੰ ਵਧੀਆ ਤਰੀਕੇ ਨਾਲ ਟ੍ਰੀਟ ਕੀਤਾ ਜਾਂਦਾ।
ਨਹੀਂ ਦੇਖਦੇ। ਹਾਂਜੀ ਸਰ, ਸਿਵਲ ਹਸਪੀਟਲ 'ਚ ਪੰਜ, ਦਸ, ਵੀਹ ਰੁਪਏ ਦੀ ਜੋ ਵੀ ਪਰਚੀ ਹੈ, ਠੀਕ ਆ, ਤੇ ਓਪੀਡੀ 'ਚ ਉਹਨਾਂ ਨੇ ਲੈਣਾ ਚਾਰ ਸੌ, ਤੇ ਫਿਰ ਸਿਰਫ ਦਵਾਈ ਲਿਖਣੀ ਹੈ।
ਜੀ। ਹੂੰ ਹੂੰ ਜੀ
ਜਿਹੜੀ ਦਵਾਈ ਲਿਖਣੀ ਹੈ ਉਹ ਵੀ ਉਹਨਾਂ ਨੇ ਆਪਣੀ ਦੁਕਾਨ ਖੋਲੀ ਹੋਈ ਹੈ, ਉਹਦੇ ਚੋਂ ਵੀ ਉਹਨਾਂ ਨੂੰ ਕਮਿਸ਼ਨ ਆਣੀ ਹੈ, ਤੇ ਉਹ ਦਸ ਰੁਪਏ 'ਚ ਉੱਥੇ ਮਰੀਜ਼ ਨੂੰ ਕਿਉਂ ਦੇਖਣਗੇ ਜੀ ਚੰਗੀ ਤਰ੍ਹਾਂ?
ਜੀ ਜੀ ਬਿਲਕੁਲ। ਤੇ ਫਿਰ ਡਾਕਟਰਾਂ ਵੱਲੋਂ ਹੀ ਆਮ ਜਨਤਾ ਦੀ ਸਿਹਤ ਨਾਲ ਬਹੁਤ ਵੱਡਾ ਖਿਲਵਾੜ ਕੀਤਾ ਜਾ ਰਿਹਾ।
ਖਿਲਵਾੜ ਹੋ ਰਿਹਾ ਔਰ ਸਰਕਾਰ ਦੇ ਨੱਕ ਥੱਲੇ ਹੋ ਰਿਹਾ।
ਜੀ
ਇੰਨੀ ਇੰਨੀਆਂ ਤੁਸੀਂ ਇੰਨੀਆਂ ਇੰਨੀਆਂ ਖਬਰਾਂ ਚਲਾਉਂਦੇ ਹੋ, ਸਮਾਚਾਰ ਪੱਤਰ ਏਡੀਆਂ ਏਡੀਆਂ ਖਬਰਾਂ ਦਿੰਦੇ ਨੇ, ਡੀਸੀ ਸਾਹਿਬ ਇੱਥੇ ਬੈਠੇ ਨੇ, ਸਿਵਲ ਸਰਜਨ ਸਿਵਲ ਹਸਪੀਟਲ ਦੇ ਅੰਦਰ ਬੈਠੇ ਨੇ, ਐਸਐਮਓ ਉੱਥੇ ਬੈਠੇ ਨੇ, ਤੇ ਉਹਨਾਂ ਨੂੰ ਨਹੀਂ ਪਤਾ?
ਬਿਲਕੁਲ ਬਿਲਕੁਲ। ਜੀ। ਨਹੀਂ, ਕਿਆ ਇਹ- ਇੱਕ ਐਸਐਮਓ ਦੀ ਡਿਊਟੀ ਨਹੀਂ ਬਣਦੀ ਕਿਸੇ ਵੀ ਪ੍ਰਕਾਰ ਦੀ? ਹਰ ਚੀਜ਼ ਸਿਰਫ ਆਪਣੇ ਏਸੀ ਏਸੀ ਥੱਲੇ ਬੈਠੇ ਨਾ, ਉਹਨਾਂ ਨੂੰ ਮਤਲਬ ਸਿਰਫ ਏਸੀ ਥੱਲੇ ਜਿਹੜਾ ਕੰਮ ਆ ਗਿਆ, ਸਾਈਨ ਕੀਤੀ ਫਾਈਲ।
ਸਰ, ਸਾਰਿਆਂ ਦੀ ਡਿਊਟੀ ਬਣਦੀ ਹੈ
ਕਦੀ ਉਹਨਾਂ ਨੇ ਐਸਐਮਓ ਨੇ ਆਪਣੇ ਹਸਪੀਟਲ ਨੂੰ ਕਦੇ ਵਿਜ਼ਿਟ ਨਹੀਂ ਕੀਤਾ ਹੋਏਗਾ ਮੇਰੇ ਖਿਆਲ ਨਾਲ।
ਬਸ। ਨਹੀਂ ਨਹੀਂ, ਬਿਲਕੁਲ ਨਹੀਂ ਕੀਤਾ
ਤੁਸੀਂ ਮੇਰੇ ਨਾਲ ਅੱਜ ਚੱਲਦੇ, ਤੁਹਾਨੂੰ ਦਿਖਾਈ ਕਿ ਤੁਸੀਂ ਉੱਥੇ ਖੜੇ ਨਹੀਂ ਹੋ ਸਕਦੇ। ਮੈਂ ਕਹਿੰਦਾ ਫਿਰ ਉਹ ਡਾਕਟਰ ਜਿਹੜੇ ਆ, ਉਹ ਡਾਕਟਰ ਇੱਕ ਤੇ ਸਿਹਤ ਨੂੰ ਲੈ ਕੇ ਕਿ ਅਸੀਂ ਡਾਕਟਰ ਬਣ ਗਏ, ਐਮਬੀਬੀਐਸ ਕੀਤੀ ਆ, ਲੱਖਾਂ ਕਰੋੜਾਂ ਰੁਪਇਆ ਲਗਾਏ ਆ, ਫਿਰ ਵੀ ਉਹ ਜਨਤਾ ਦੀ ਸਿਹਤ ਨਾਲ ਡਾਕਟਰ ਹੀ ਖੇਡਦੇ ਪਏ ਨੇ।
ਸਰ। ਉਹ ਕਿਉਂ ਨਾ ਖੇਲਣ ਜਦ ਉਹਨਾਂ ਨੇ ਆਪਣੇ ਪ੍ਰਾਈਵੇਟ ਬਣਾਏ ਹੋਏ ਨੇ?
ਹੂੰ ਬਿਲਕੁਲ।
ਜਦ ਉਹਨਾਂ ਨੇ ਬਣਾਏ ਆਪਣੇ ਪ੍ਰਾਈਵੇਟ ਹੈ ਤਾਂ ਉਹ ਆਪਣੇ ਪ੍ਰਾਈਵੇਟ ਉੱਥੇ ਦੇਖੋ ਤੁਹਾਨੂੰ ਕਿੱਦਾਂ ਫਸਟ ਕਲਾਸ ਤਰੀਕੇ ਨਾਲ ਟਰੀਟ ਕਰਦੇ ਨੇ, ਇੱਥੇ ਕਿਉਂ ਨਹੀਂ ਕਰਦੇ?
ਤੁਸੀਂ ਐਮਰਜੈਂਸੀ ਤੋਂ ਲੈ ਕੇ ਉੱਤੋਂ ਤੱਕ ਜਿੰਨੀਆਂ ਵੀ ਸਾਰੀਆਂ ਵਾਰਡਾਂ ਸਾਰੀ ਇੱਕ ਵਾਰੀ ਚੈੱਕ ਕਰੋਗੇ ਨਾ, ਮੈਨੂੰ ਨਹੀਂ ਉਮੀਦ ਕਿ ਕੋਈ ਕੁਛ ਸ਼ਾਇਦ ਸੂਤਰਾਂ ਮੁਤਾਬਕ ਗੱਲ ਕਰੀਏ ਕਿ ਉੱਥੇ ਮਰੀਜ਼ ਹੱਦ ਨਾਲੋਂ ਜ਼ਿਆਦਾ ਜਿਹੜਾ ਇੱਕ ਛੋਟੀ ਮੋਟੀ ਬਿਮਾਰੀ ਤੇ ਲੈ ਕੇ ਆਂਦਾ, ਉਹ ਦੋ ਬਿਮਾਰੀਆਂ ਲੈ ਕੇ ਹੋਰ ਘਰ ਵਾਪਸ ਜਾਂਦਾ।
ਹਾਂਜੀ, ਦੋ ਨਹੀਂ, ਜਿਹੜਾ ਉਹਦੇ ਨਾਲ ਅਟੈਂਡੈਂਟ ਹੁੰਦਾ ਚਾਰ, ਉਹ ਵੀ ਨਾਲ ਲੈ ਕੇ ਜਾਂਦਾ।
ਜੀ।
ਹਾਂਜੀ
ਤੇ ਫਿਰ ਇਸ ਤਰ੍ਹਾਂ ਦੇ ਹਸਪੀਟਲਾਂ ਤੇ ਜਾਂ ਸਰਕਾਰ ਸਿਵਲ ਹਸਪੀਟਲ ਡਾਕਟਰਾਂ ਤੇ ਤੁਹਾਡੇ ਮੁਤਾਬਿਕ ਕੀ ਕੀ ਸਰਕਾਰ ਨੇ ਕਰ ਨਹੀਂ ਕਰ ਸਕੇਗੀ, ਕੋਈ ਨਹੀਂ ਕਰ ਸਕਦਾ, ਫਿਰ ਕਿਸ ਤਰੀਕੇ ਨਾਲ ਚੱਲਦਾ ਰਹੇਗਾ? ਸਾਰੀ ਉਮਰ ਇਸ ਤਰ੍ਹਾਂ ਹੀ ਚੱਲਦਾ ਰਹੇਗਾ?
ਸਰ, ਇਹਦੇ ਹੁਣ ਸਰਕਾਰਾਂ ਦੇ ਹੱਥ ਹੈ, ਇਹ 'ਚ ਅਸੀਂ ਕੀ, ਅਸੀਂ ਤੇ ਇਹਨਾਂ ਨੂੰ ਜਗਾ ਸਕਦੇ ਹਾਂ।
ਜੀ।
ਹੁਣ ਅਸੀਂ ਦੇਖੋ, ਸਾਡੇ ਕੋਲ ਕੋਈ ਪਾਵਰ ਨਹੀਂ।
ਹੂੰ ਹੂੰ
ਸਾਡੇ ਕੋਲ ਤਾਂ ਇੰਨੀ ਪਾਵਰ ਆ ਵੀ ਅਸੀਂ ਇਹਨਾਂ ਨੂੰ ਜਾ ਕੇ ਡੀਸੀ ਸਾਹਿਬ ਨੂੰ ਰਿਕੁਐਸਟ ਕਰ ਸਕਦੇ ਹਾਂ, ਹੈਲਥ ਮੰਤਰੀ ਸਾਹਿਬ ਨੂੰ ਰਿਕੁਐਸਟ ਦੀ ਲੈਟਰ ਲਿਖ ਸਕਦੇ ਹਾਂ, ਠੀਕ ਹੈ।
ਜੀ। ਹੂੰ।
ਹੋਰ ਅਸੀਂ ਕੀ ਕਰ ਸਕਦੇ ਹਾਂ?
ਬਿਲਕੁਲ।
ਅਸੀਂ ਤੇ ਪਬਲਿਕ ਦੇ ਨਾਲ ਖੜੇ ਹੋ ਸਕਦੇ ਹਾਂ। ਹੁਣ ਜਿਹੜੇ ਲੀਡਰ ਨੇ, ਰਾਜਨੇਤਾ ਨੇ, ਉਹ ਕਿਉਂ ਨਹੀਂ ਧਿਆਨ ਦਿੰਦੇ?
ਜੀ, ਸਿਵਲ ਸਿਵਲ ਹਸਪੀਟਲ ਦੇ ਵਿੱਚ ਦੇਖੇ ਤੇ ਚੌਵੀ ਚੌਵੀ ਘੰਟੇ ਇੱਕ ਦਵਾਈਆਂ ਦੀ ਐਮਰਜੈਂਸੀ ਸ਼ਾਪ ਜਾਂ ਕੋਈ ਮੈਡੀਕਲ ਸਟੋਰ ਖੁੱਲ੍ਹਾ ਹੋਣਾ ਚਾਹੀਦਾ, ਉਹ ਅਜੇ ਸਿਵਲ ਹਸਪੀਟਲ ਦੇ ਵਿੱਚ ਨਹੀਂ ਹੈਗਾ।
ਸਰਕਾਰ 'ਚ ਬੈਠੇ ਨੇ। ਹਾਂਜੀ। ਤੇ ਜੇ ਡਾਕਟਰ ਹੀ ਦੋ ਵਜੇ ਚੱਲ ਜਾਣਗੇ ਸਰ, ਦਵਾਈਆਂ ਦੀ ਦੁਕਾਨ ਬਾਅਦ 'ਚ ਕੀ ਕਰਨੀ ਇਹਨਾਂ ਨੇ? ਸਿਹਤ ਨੂੰ ਲੈ ਕੇ ਹੋਣਾ ਤਾਂ ਬਹੁਤ ਕੁਝ ਚਾਹੀਦਾ। ਮਾਨਯੋਗ ਮੁੱਖ ਮੰਤਰੀ ਸਾਹਿਬ ਦਾਅਵੇ ਅੱਡੇ ਅੱਡੇ ਕਰਦੇ ਨੇ, ਉਹਨੂੰ ਅਮਲੀ ਜਾਮਾ ਵੀ ਪਹਿਨਾਨ।
ਜੀ।
ਮੈਂ ਖੁਦ ਮੁੱਖ ਮੰਤਰੀ ਸਾਹਿਬ ਨੂੰ ਦਸ ਚਿੱਠੀਆਂ ਲਿਖੀਆਂ ਹੋਣੀਆਂ, ਮੁੱਖ ਮੰਤਰੀ ਸਾਹਿਬ ਸਾਨੂੰ ਟਾਈਮ ਦਿਓ, ਅਸੀਂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦੇ ਹਾਂ, ਤੁਸੀਂ ਬੜੇ ਬੜੇ ਦਾਅਵੇ ਕਰਦੇ ਹੋ ਲੇਕਿਨ ਜ਼ਮੀਨੀ ਹਕੀਕਤ ਕੁਝ ਹੋਰ ਹੈ। ਅੱਜ ਤੱਕ ਸਾਨੂੰ ਉਹਨਾਂ ਨੇ ਇਸ ਕੋਈ ਜਵਾਬ ਤੱਕ ਨਹੀਂ ਦਿੱਤਾ।
ਸ਼ਾਇਦ ਅਗਰ ਗੱਲ ਕਰੀਏ ਅਸੀਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਦੀ ਗੱਲ ਕਰੀਏ ਤੇ ਉਹਦੇ ਕੁਝ ਕਾਫੀ ਇਦਾਂ ਦੇ ਪ੍ਰੋਜੈਕਟ ਹੈਗੇ ਨੇ ਸੁਰੱਖਿਆ ਨੂੰ, ਸਿਹਤ ਨੂੰ ਲੈ ਕੇ ਕੁਝ ਲਾਂਚ ਕੀਤੀ ਹੈ, ਜਿਵੇਂ ਸੜਕ ਸੁਰੱਖਿਆ ਨੂੰ ਲੈ ਕੇ, ਸੇਫਟੀ ਨੂੰ ਲੈ ਕੇ। ਪਹਿਲਾਂ ਤਾਂ ਕੋਈ ਜਦੋਂ ਰੋਡ ਤੇ ਐਕਸੀਡੈਂਟ ਹੁੰਦਾ ਸੀ, ਕੋਈ ਆਮ ਇਨਸਾਨ ਉਹਨੂੰ ਚੁੱਕਦਾ ਹੱਥ ਨਹੀਂ ਸੀ ਪੈਂਦਾ। ਇੱਕ ਉਹ ਟਾਸਕ ਫੋਰਸ ਜਿਹੜੀ ਉਹਨਾਂ ਨੇ ਕੀਤੀ ਹੈ, ਕਾਫੀ ਵਧੀਆ, ਹੋਰ ਵੀ ਅੱਛੇ ਅੱਛੇ ਪ੍ਰੋਜੈਕਟ ਜਿਹੜੇ ਲਾਂਚ ਕੀਤੇ ਆ ਪੰਜਾਬ ਦੇ ਵਿੱਚ। ਕਿਆ ਮੁੱਖ ਮੰਤਰੀ ਸਾਹਿਬ ਨੂੰ ਸਿਵਲ ਹਸਪੀਟਲ ਦੇ ਸਿਹਤ ਨੂੰ ਲੈ ਕੇ ਜਾਂ ਸਿਹਤ ਮੰਤਰੀ ਨੂੰ ਲੈ ਕੇ ਇਸ ਤਰ੍ਹਾਂ ਦੇ ਕੋਈ ਨਜ਼ਰ ਨਹੀਂ ਆ ਰਿਹਾ ਜਾਂ ਉਹ ਧਿਆਨ ਨਹੀਂ ਦਿੰਦਾ ਕਿ ਉਹਨਾਂ ਦੇ?
ਸਕਸੈਨਾ ਜੀ, ਮੈਂ ਤੁਹਾਡੇ ਸਾਹਮਣੇ ਹੁਣ ਸਿਹਤ ਮੰਤਰੀ ਨੂੰ ਫੋਨ ਕਰਦਾ, ਫੋਨ ਨਹੀਂ ਚੁੱਕਣਾ।
ਜੀ।
ਉਹਨਾਂ ਦੇ ਪੀਏ ਨੂੰ ਫੋਨ ਕਰ ਲੈਂਦੇ, ਫੋਨ ਨਹੀਂ ਚੁੱਕਣਾ।
ਜੀ ਜੀ।
ਜੇ ਕਿਤੇ ਗਲਤੀ ਦੇ ਨਾਲ ਲੈਂਡਲਾਈਨ ਤੇ ਉਹ ਚੁੱਕ ਲੈਂਦੇ ਨੇ ਤੇ ਉਹ ਕਹਿੰਦੇ ਠੀਕ ਆ ਜੀ, ਤੁਹਾਡੀ ਦੱਸ ਦਿਆਂਗੇ, ਜੋ ਉਹਨਾਂ ਦਾ ਜਵਾਬ ਆਊਗਾ ਤੁਹਾਨੂੰ ਦੇ ਦਿਆਂਗੇ, ਤੇ ਅਸੀਂ ਉਹ ਜਵਾਬ ਹੀ ਉਡੀਕਦੇ ਰਹਿੰਦੇ ਹਾਂ।
ਹੂੰ ਹੂੰ। ਜੀ, ਹੈਲਥ ਨੂੰ ਲੈ ਕੇ ਗੱਲ ਕਰੀਏ, ਸਿਵਲ ਹਸਪੀਟਲ ਤੇ ਮੁਹੱਲਾ ਕਲੀਨਿਕ 'ਚ ਅੰਤਰ ਕੀ ਨਜ਼ਰ ਆਇਆ ਤੁਹਾਨੂੰ?
ਮਾਸੀ ਦਾ ਪੁੱਤ ਭਰਾ ਹੀ ਹੁੰਦਾ ਜੀ।
ਜੀ।
ਸਿਵਲ ਹਸਪੀਟਲ ਦੇ ਵਿੱਚ ਦਸ ਰੁਪਏ ਦੀ ਪਰਚੀ ਹੈ, ਦਵਾਈ ਲਿਖ ਦਿੰਦੇ ਲੈ ਲਓ, ਇਲਾਜ ਉਨਾ ਹੀ ਹੈ।
ਜੀ।
ਤੇ ਉਹੀ ਮੁਹੱਲਾ ਕਲੀਨਿਕ ਆ, ਮੁਹੱਲਾ ਕਲੀਨਿਕ 'ਚ ਦਵਾਈ ਕਿਹੜੀ ਮਿਲਦੀ ਮੈਨੂੰ ਦੱਸੋ? ਮੁਹੱਲਾ ਕਲੀਨਿਕ ਜਿਹੜੇ ਇਹਨਾਂ ਨੇ ਖੋਲੇ, ਉਹਦੀ ਸੇਫਟੀ ਕੀ ਹੈ? ਕਿਹੜਾ ਮੁਹੱਲਾ ਕਲੀਨਿਕ ਹੈ ਜਿੱਥੇ ਕੋਈ ਸਿਕਿਉਰਿਟੀ ਗਾਰਡ ਹੈਗਾ? ਅੱਜ ਮੈਂ ਸਵੇਰੇ ਪੇਪਰ 'ਚ ਪੜ੍ਹ ਰਿਹਾ ਸੀ, ਬਲਟਨ ਪਾਰਕ ਜਲੰਧਰ ਦੇ ਵਿੱਚ ਜਿਹੜਾ ਹੈਗਾ ਮੁਹੱਲਾ ਕਲੀਨਿਕ, ਉੱਥੇ ਚੋਰੀ ਹੋ ਗਈ, ਏਸੀ ਲਾਹ ਕੇ ਲੈ ਗਏ।
ਜੀ।
ਉੱਥੇ ਦੂਜਾ ਹੋਰ ਵੀ ਮਸ਼ੀਨਰੀ ਕਾਫੀ ਚੋਰੀ ਹੋ ਗਈ। ਦੂਸਰਾ ਏਸੀ ਪੈਕ ਕਰਕੇ ਬਾਹਰ ਰੱਖ ਗਏ, ਉਹਨਾਂ ਨੇ ਚੱਕਣ ਆਉਣਾ ਸੀ, ਨਹੀਂ ਚੱਕ ਸਕੇ।
ਜੀ।
ਸਾਡੇ ਇੰਡਸਟਰੀ ਏਰੀਆ ਹੈਗਾ ਮੁਹੱਲਾ ਕਲੀਨਿਕ, ਤਿੰਨ ਵਾਰੀ ਚੋਰੀ ਹੋ ਚੁੱਕੀ ਉੱਥੇ, ਉਹਦੇ ਬਾਰੇ ਅਸੀਂ ਲਿਖ ਕੇ ਵੀ ਦਿੱਤਾ ਤੁਹਾਨੂੰ ਉਹਦੀ।
ਜੀ।
ਸਕਸੈਨਾ ਜੀ, ਮੈਂ ਨਾਲ ਅੱਜ ਤੁਸੀਂ ਮੇਰੇ ਨਾਲ ਚੱਲਿਓ, ਉਹ ਡੀਸੀ ਸਾਹਿਬ ਦੇ ਮੈਂ ਧਿਆਨ ਚ ਲਿਆਂਦਾ।
ਹੂੰ।
ਉਹ ਜਿਹੜਾ ਮੁਹੱਲਾ ਕਲੀਨਿਕ ਹੈ, ਉਹ ਇਦਾਂ ਲੱਗਦਾ ਕਿਸੇ ਜੰਗਲ 'ਚ ਹੈ।
ਜੀ।
ਤੇ ਤੁਸੀਂ ਗੱਲ ਕੀਤੀ ਹੈ ਕਿ ਮੁਹੱਲਾ ਕਲੀਨਿਕਾਂ ਦੇ ਵਿੱਚੋਂ ਚੋਰੀ ਹੋ ਗਈ। ਕੱਲੀ ਮੁਹੱਲਾ ਕਲੀਨਿਕ ਦੀ ਗੱਲ ਨਹੀਂ ਕਦੇ, ਚੋਰੀ ਤੇ ਆਮ ਸ਼ਰੇਆਮ ਹੋ ਰਹੀਆਂ।
ਨਹੀਂ ਨਹੀਂ।
ਦੇਖੋ, ਰਾਜ ਦੀ ਗੱਲ ਹੈ ਕਿ ਚੋਰੀਆਂ ਹੋ ਰਹੀਆਂ, ਡਕੈਤੀਆਂ ਹੋ ਰਹੀਆਂ, ਲਾਅ ਐਂਡ ਆਰਡਰ ਦੀ ਗੱਲ ਕਰੀਏ, ਸਥਿਤੀ ਬਿਲਕੁਲ ਖਰਾਬ ਹੈ। ਕਿਤੇ ਨਾ ਕਿਤੇ ਇਸ ਅਹ, ਕਾਰੋਬਾਰ ਦੀ ਪੁਲਿਸ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੈ।
ਸਰ, ਉਹ ਇੱਕ ਹੈ ਹੀ ਹੈ, ਉਹ ਤਾਂ ਜੱਗ ਜ਼ਾਹਰ ਹੈ।
ਹੂੰ ਹੂੰ
ਮੈਂ ਮ- ਸਿਹਤ ਦੇ ਮੁਤਾਬਕ ਅ, ਉਹਦੇ ਰਿਗਾਰਡਿੰਗ ਗੱਲ ਕਰ ਰਿਹਾ।
ਜੀ ਜੀ
ਜੇ ਆਪਾਂ ਮੁਹੱਲਾ ਕਲੀਨਿਕ ਖੋਲਦੇ ਆ, ਉਹਦੀ ਸੁਰੱਖਿਆ ਕਿਹਦੇ ਕੋਲ ਹੈ?
ਹੂੰ ਜੀ
ਮਹਿੰਗੀ ਮਸ਼ੀਨਰੀ ਹੈ, ਕੋਈ ਮਸ਼ੀਨਰੀ ਸਸਤੀ ਤਾਂ ਨਹੀਂ ਹੈਗੀ।
ਬਿਲਕੁਲ। ਮੁਹੱਲਾ ਕਲੀਨਿਕ ਕੋਈ ਵੱਡੇ ਆਪਰੇਟ ਹੁੰਦੇ ਨੇ?
ਸਿਰਫ ਦਵਾਈ ਮਿਲਦੀ ਹੈ ਜੀ, ਟੈਸਟ ਅੱਜ ਕਰਾਓ, ਤੀਜੇ ਦਿਨ ਰਿਪੋਰਟ ਮਿਲਦੀ ਹੈ।
ਜੀ।
ਮਤਲਬ ਅੱਜ ਟੈਸਟ ਕਰਾਈਏ ਤੇ ਤਿੰਨ ਦਿਨ ਤੱਕ ਮਰੀਜ਼ ਸੋਚ ਹੀ ਪਿਆ ਰਹਿੰਦਾ ਵੀ ਪਤਾ ਨਹੀਂ ਮੇਰੇ ਟੈਸਟ ਰਿਪੋਰਟ ਕੀ ਆਣੀ, ਕੀ ਨਹੀਂ ਆਣੀ। ਉਹ ਤੀਜੇ ਦਿਨ ਰਿਪੋਰਟ ਮਿਲਣੀ ਹੈ।
ਸਿਵਲ ਹਸਪੀਟਲ, ਜਿਸ ਸਿਵਲ ਜਿਸ ਸਿਵਲ ਹਸਪੀਟਲ ਦੀ ਐਂਟਰੀ ਇੰਨੀ ਮਤਲਬ ਕੋਈ ਗੰਦਗੀ ਭਰੀ ਹੋਏ, ਉਹ ਸਿਵਲ ਹਸਪੀਟਲ ਦੇ ਅੰਦਰ ਮਰੀਜ਼ ਜਾ ਕੇ ਕਿੰਨਾ ਕੁ ਸਵਸਥ ਹੋਏਗਾ?
ਤੇ ਇਹੋ ਜਿਹੇ ਮੁਹੱਲਾ ਕਲੀਨਿਕ ਨੂੰ ਕੀ ਕਰਨਾ ਜੀ? ਇਹ ਤਾਂ ਤੁਸੀਂ ਆਪ ਹੀ ਦੱਸੀ ਜਾਂਦੇ ਹੋ ਸਕਣਾ ਜੀ।
ਇਹਦੇ ਵਿੱਚ ਇਹਦੇ ਵਿੱਚ ਤੁਹਾਨੂੰ ਲੱਗਦਾ ਕਿ ਇਹ ਡੀਸੀ ਨੂੰ ਇੱਕ ਵਾਰੀ ਫਿਰ ਤੋਂ ਜਾਂ ਡੀਸੀ ਨੂੰ ਜਾਂ ਐਸਐਮਓ ਨੂੰ ਇਹ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਣਾ ਚਾਹੀਦਾ?
ਮੈਂ ਇੱਕ ਵਾਰੀ ਜ਼ਰੂਰ ਕੋਸ਼ਿਸ਼ ਕਰਾਂਗਾ ਕੱਲ ਡੀਸੀ ਸਾਹਿਬ ਨੂੰ ਮਿਲਣ ਦੀ, ਵੀ ਉਹਨਾਂ ਦੇ ਧਿਆਨ ਚ ਲਿਆਉਣ ਦੀ।
ਜੀ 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 ਜੀ
ਜੇ ਉਹ ਕੋਈ ਉਹ ਤੇ ਕਰ ਲੈਣ ਉਪਰਾਲਾ ਤੇ ਮੈਂ ਉਹਨਾਂ ਦਾ ਬੜਾ ਧੰਨਵਾਦੀ ਹੋਵਾਂਗਾ।
ਸ਼ਾਇਦ ਇੱਕ ਗੱਲ ਹੋਰ ਕਰੀ, ਇੱਕ ਇੱਕ ਤੇ ਮਰੀਜ਼ ਆਂਦਾ ਬਹੁਤ ਐਮਰਜੈਂਸੀ ਦੇ ਵਿੱਚ, ਐਮਰਜੈਂਸੀ ਵਾਲੇ ਮਰੀਜ਼ ਆਉਂਦੇ ਨੇ ਕਾਫੀ, ਮਤਲਬ ਕਿ ਜਿਨ੍ਹਾਂ ਦੀ ਮਤਲਬ ਜ਼ਿੰਦਗੀ ਤੇ ਮੌਤ ਦੇ ਨਾਲ ਉਹਨਾਂ ਦੀ ਜ਼ਿੰਦਗੀ ਮੌਤ ਨਾਲ ਖੇਡ ਰਹੇ ਹੁੰਦੇ ਨੇ। ਦੂਜੇ ਨੰਬਰ ਤੇ ਜਿਹੜੇ ਸਾਈਕਲ ਸਟੈਂਡ ਦੇ ਠੇਕੇਦਾਰ ਹੈ, ਜਿੰਨੀ ਦੇਰ ਤੱਕ ਉਹਨਾਂ ਦੀ ਪਰਚੀ ਨਹੀਂ ਕਟੀ, ਉਹੀ ਮਰੀਜ਼ ਨੂੰ ਅੱਗੇ ਨਹੀਂ ਜਾਣ ਦਿੱਤੇ ਜਾਂਦੇ।
ਬਿਲਕੁਲ ਨਹੀਂ ਜਾਣ ਦਿੰਦਾ ਜੀ।
ਉਹ ਵੱਡਾ ਕਾਰਨ ਕੀ ਹੈ, ਕਿਉਂ ਇਸ ਤਰ੍ਹਾਂ? ਕੋਈ ਇੱਕ ਮਰੀਜ਼ ਆਪਣੀ ਜ਼ਿੰਦਗੀ ਮੌਤ ਨਾਲ ਖੇਡਦਾ, ਦੂਜੇ ਨੰਬਰ ਤੇ ਉਹੀ ਸਾਈਕਲ ਸਟੈਂਡ ਪਾਰਕਿੰਗ ਵਾਲੇ ਰੋਕ ਕੇ ਉਹਨੂੰ ਬੈਠੇ ਨੇ।
ਸਰ, ਵੱਡਾ ਕਾਰਨ ਇਹੀ ਹੈ, ਜਿਹੜੇ ਅੰਦਰ ਬੈਠੇ ਹੋ ਉਹਨਾਂ ਦੇ ਕੋਈ ਕੋਈ ਨਾ ਕੋਈ ਤੇ ਸਿਸਟਮ ਹੋਊਗਾ ਜੀ, ਉਹਨਾਂ ਦੇ ਧਿਆਨ ਚ ਲਿਆਉਂਦੇ ਆ ਤੇ ਉਹ ਤੇ ਅਮਲੀ ਜਾਮਾ ਕੋਈ ਨਹੀਂ ਹੁੰਦਾ।
ਮਤਲਬ ਅਸੀਂ ਇਹ ਕਹਿ ਸਕਦੇ ਕਿ
ਇਹ ਇਹ ਧਿਆਨ ਤਾਂ ਮੈਂ ਡੀਸੀ ਸਾਹਿਬ ਦੇ ਵੀ ਲਿਆ ਚੁੱਕਾ।
ਜੀ, ਵੈਸੇ ਉੱਥੇ ਪਾਰਕਿੰਗ, ਪੇਡ ਪਾਰਕਿੰਗ ਚਾਹੀਦੀ ਹੈ, ਸਰਕਾਰੀ ਹਸਪੀਟਲ ਹੈ।
ਦੇਖੋ ਸਕਸੈਨਾ ਜੀ, ਚਾਹੀਦਾ ਤਾਂ ਬਹੁਤ ਕੁਛ ਹੈ, ਪਰ ਸਰਕਾਰਾਂ ਨੇ ਨਾ,
ਹੂੰ ਹੂੰ ਜੀ
ਹੁਣ ਤੁਸੀਂ ਦੇਖੋ, ਦੁਬਾਰਾ ਮੈਂ ਫਿਰ ਉਸ ਟੌਪਿਕ ਤੇ ਆਉਣਾ ਪਿਆ, ਸਿਵਲ ਹਸਪੀਟਲ ਦੋ ਵਜੇ ਬੰਦ ਹੁੰਦਾ।
ਜੀ ਜੀ
ਤੁਸੀਂ ਚੈਰੀਟੇਬਲ ਹਸਪੀਟਲ ਕਦੀ ਦੇਖਿਆ ਦੋ ਵਜੇ ਬੰਦ ਹੁੰਦਾ? ਉਹ ਦੋਨੋਂ ਟਾਈਮ ਖੁੱਲਦਾ।
ਬਿਲਕੁਲ ਹੂੰ
ਤੇ ਸਿਵਲ ਹਸਪੀਟਲ ਦਾ ਅੱਠ ਅੱਠ ਘੰਟੇ ਦੀਆਂ ਤਿੰਨ ਸ਼ਿਫਟਾਂ ਚਾਹੀਦੀਆਂ।
ਬਿਲਕੁਲ।
ਇਹ ਜਨਤਾ ਦੀ ਸਿਹਤ ਦੇ ਨਾਲ ਜੁੜਿਆ ਮੁੱਦਾ ਵਾ ਔਰ ਗਰੀਬ ਦੇ ਗਰੀਬ ਦੀ ਸਿਹਤ ਦੇ ਨਾਲ ਜੁੜਿਆ।
ਜੀ
ਤੇ ਮੁੱਖ ਮੰਤਰੀ ਸਾਹਿਬ ਨੇ ਜਦੋਂ ਪੰਜਾਬ ਦੇ ਮੁੱਖ ਮੰਤਰੀ ਦਾ ਚਾਰਜ ਸੰਭਾਲਿਆ ਸੀ, ਉਹਨਾਂ ਨੇ ਕੀ ਕਿਹਾ ਸੀ ਵੀ ਸਾਰੇ ਮੰਤਰੀ, ਸਾਰੇ ਅਫਸਰ ਸਿਵਲ ਹਸਪਤਾਲਾਂ 'ਚ ਇਲਾਜ ਕਰਾਉਣ ਜਾਇਆ ਕਰੂਗੇ।
ਜੀ।
ਤੇ ਅੱਜ ਮੁੱਖ ਮੰਤਰੀ ਸਾਹਿਬ ਆਪ ਤਾਂ ਫੋਰਟਿਸ ਤੋਂ ਇਲਾਜ ਕਰਾ ਰਹੇ ਨੇ, ਪੀਜੀਆਈ 'ਚੋਂ ਇਲਾਜ ਕਰਾ ਰਹੇ ਨੇ, ਉਹ ਕਿਉਂ ਨਹੀਂ ਸਿਵਲ ਹਸਪਤਾਲ 'ਚੋਂ ਇਲਾਜ ਕਰਾਉਂਦੇ?
ਮਤਲਬ ਅਸੀਂ ਗੱਲ ਕਰੀਏ ਕਿ ਸਿਵਲ ਹਸਪੀਟਲ ਦਾ ਡਾਕਟਰ, ਐਮਬੀਬੀਐਸ ਡਾਕਟਰ, ਜਿਹੜਾ ਵੀ ਐਸਐਮਓ ਤੋਂ ਲੈ ਕੇ ਕੋਈ ਵੀ ਉੱਚ ਡਾਕਟਰ, ਉੱਚ ਅਧਿਕਾਰੀ ਹੈ, ਕਦੀ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਦੁੱਖ ਪਰੇਸ਼ਾਨੀ ਹੁੰਦੀ ਹੈ ਤਾਂ ਆਪਣੇ ਹਸਪੀਟਲ ਸੇ ਸਰਕਾਰੀ ਚੋਂ ਇਲਾਜ ਕਰਾਉਣਗੇ, ਉਹ ਪ੍ਰਾਈਵੇਟ ਹਸਪੀਟਲ ਜਾਣਗੇ। ਮਤਲਬ ਉਹਨਾਂ ਨੂੰ ਆਪਣੇ ਹਸਪੀਟਲ, ਆਪਣੇ ਡਾਕਟਰਾਂ ਤੇ ਵਿਸ਼ਵਾਸ ਨਹੀਂ ਹੈ।
ਬਿਲਕੁਲ ਨਹੀਂ ਹੈ। ਇਹੀ ਤਾਂ ਅਸੀਂ ਕਹਿੰਦੇ ਹਾਂ ਵੀ ਸਿਹਤ ਨਾਲ ਖਿਲਵਾੜ ਹੋ ਰਿਹਾ ਪਬਲਿਕ ਨੂੰ।
ਜੀ।
ਇਹੀ ਤਾਂ ਮੁੱਦੇ ਚੱਕਦੇ ਅਸੀਂ।
ਜੀ। ਤੁਹਾਡੇ ਮੁਤਾਬਿਕ ਸਿਵਲ ਹਸਪੀਟਲ ਢਾਂਚਾ ਕਿਸ ਪ੍ਰਕਾਰ ਦਾ ਹੋਣਾ ਚਾਹੀਦਾ?
ਸਰ, ਸਿਵਲ ਹਸਪੀਟਲ ਦਾ ਢਾਂਚਾ ਇਹ ਹੋਣਾ ਚਾਹੀਦਾ ਵਾ ਬਈ ਮਰਿਆ ਆਵੇ ਤੇ ਜਿੰਦਾ ਜਾਵੇ।
ਉਹਨੂੰ ਜਿੰਦਾ ਕਰਕੇ ਭੇਜਣ। ਇੱਥੇ ਜਿੰਦਾ ਆਂਦਾ, ਮਰਿਆ ਜਾਂਦਾ, ਬਸ ਆਹ ਫਰਕ ਹੈ।
ਨਮਸਕਾਰ ਦੋਸਤੋ, Aaj Tak Aamne Saamne ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ ਪਿਆਰ ਭਰਾ ਨਮਸਕਾਰ। ਇਹ ਸੀ ਗੱਲ ਸਾਡਾ ਸਿਹਤ ਨੂੰ ਲੈ ਕੇ, ਸਿਵਲ ਹੌਸਪੀਟਲ ਨੂੰ ਲੈ ਕੇ ਵੱਡੇ ਮੁੱਦੇ ਸੀ। ਆਖਿਰ ਸਾਡੇ ਵਿੱਚ ਅਹ, ਉੱਘੇ ਸਮਾਜ ਸੇਵਕ ਰਾਜਨ ਸ਼ਾਰਦਾ ਜੀ ਨੇ ਜੋ ਦਿਲ ਦੀਆਂ ਗੱਲਾਂ ਕੀਤੀਆਂ, ਆਖਿਰਕਾਰ ਹਰ ਕੁਝ ਗੱਲ ਦੇ ਨਾਲ ਟੌਪਿਕ ਸੰਤਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਵੀ ਜਾਣਨ ਦੀ ਕੋਸ਼ਿਸ਼ ਕੀਤੀ ਕਿ ਸਿਵਲ ਹੌਸਪੀਟਲ ਦਾ ਆਖਿਰਕਾਰ ਚੱਲ ਕੀ ਰਹੀ ਹੈ, ਸਰਕਾਰਾਂ ਕੀ ਕਰ ਰਹੀਆਂ, ਜਾਂ ਡੀਸੀ ਸਾਹਿਬ ਜਾਂ ਐਸਐਮਓ ਸਾਹਿਬ ਸਿਵਲ ਹੌਸਪੀਟਲ ਲੈ ਕੇ, ਸਿਹਤ ਨੂੰ ਲੈ ਕੇ ਕਿਉਂ ਨਹੀਂ ਕਿਸੇ ਤਰੀਕੇ ਨਾਲ ਗੱਲਬਾਤ ਨੂੰ ਧਿਆਨ ਦੇ ਰਹੇ। ਆਓ ਖਾਸ ਗੱਲਬਾਤ ਹੋਰ ਵੀ ਕਰਾਂਗੇ, ਖਾਸ ਮੁਲਾਕਾਤ ਲੈ ਕੇ ਹਾਜ਼ਰ ਹੋਏ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ। ਮੈਂ ਤੁਹਾਡਾ ਆਪਣਾ Sk Saxena ਤੇ ਸਾਡੇ ਉੱਘੇ ਸਮਾਜ ਸੇਵਕ ਰਾਜਨ ਸ਼ਾਰਦਾ।
ਨਮਸਕਾਰ।